Majedar Paheli, ਦੁਨੀਆ ਦਾ ਸਭ ਤੋਂ ਤੇਜ਼ੀ ਨਾਲ ਵਧ ਰਿਹਾ ਉਹ ਕਿਹੜਾ ਦਰੱਖਤ ਹੈ? ਦੱਸੋ। ਇਸ ਦਾ ਸਹੀ ਜਵਾਬ ਹੈ ਬਾਂਸ ਦਾ ਰੁੱਖ। ਦੂਸਰੀ ਪਹੇਲੀ, ਮੇਰੀ ਉਮਰ 15 ਸਾਲ ਤੋਂ ਘੱਟ ਹੈ, ਪਰ 10 ਸਾਲ ਤੋਂ ਵੱਧ ਹੈ। ਜੇਕਰ ਤੁਸੀਂ ਮੇਰੀ ਉਮਰ 10 ਨੂੰ 3 ਨਾਲ ਜੋੜ ਕੇ ਦੱਸ ਸਕਦੇ ਹੋ ਤਾਂ ਮੈਨੂੰ ਦੱਸੋ ਕਿ ਮੇਰੀ ਉਮਰ ਕਿੰਨੀ ਹੈ। ਸੋਚ ਕੇ ਦੱਸੋ। ਇਸ ਦਾ ਸਹੀ ਜਵਾਬ ਹੈ 13 ਸਾਲ। ਚੌਥੀ ਪਹੇਲੀ, ਸਾਰੇ ਲੋਕ ਇੱਕ ਲਾਈਨ ਵਿੱਚ ਖੜ੍ਹੇ ਸਨ, ਜਿਸ ਵਿੱਚ ਇੱਕ ਕੁੜੀ ਦੋਵਾਂ ਪਾਸਿਆਂ ਤੋਂ 19ਵੇਂ ਸਥਾਨ 'ਤੇ ਸੀ। ਮੈਨੂੰ ਦੱਸੋ ਕਿ ਲਾਈਨ ਦੇ ਵਿੱਚ ਕਿੰਨੇ ਲੋਕ ਖੜ੍ਹੇ ਸਨ? ਇਸ ਦਾ ਸਹੀ ਜਵਾਬ ਹੈ 37 ਲੋਕ। ਪੰਜਵੀਂ ਪਹੇਲੀ, ਕਾਂ ਅਸਮਾਨ ਵਿੱਚ ਉੱਡਦਾ ਹੈ, ਮਗਰ ਰਹਿੰਦਾ ਕਿੱਥੇ ਹੈ? ਦੱਸੋ ਜੇਕਰ ਤੁਸੀਂ ਸੋਚ ਸਕਦੇ ਹੋ। ਇਸ ਦਾ ਸਹੀ ਜਵਾਬ ਹੈ ਮਗਰਮੱਛ ਪਾਣੀ ਦੇ ਵਿੱਚ ਰਹਿੰਦਾ ਹੈ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕਿੰਨਾ ਵੀ ਤੁਰਨ ਦੇ ਬਾਵਜੂਦ ਕਦੇ ਨਹੀਂ ਥੱਕਦੀ? ਇਸ ਦਾ ਸਹੀ ਜਵਾਬ ਹੈ ਜੀਭ। ਸੱਤਵੀਂ ਪਹੇਲੀ, ਉਹ ਕੀ ਹੈ ਜੋ ਪਤੀ ਆਪਣੀ ਪਤਨੀ ਨੂੰ ਦਿੰਦਾ ਹੈ, ਪਰ ਪਤਨੀ ਆਪਣੇ ਪਤੀ ਨੂੰ ਨਹੀਂ ਦਿੰਦੀ? ਇਸ ਦਾ ਸਹੀ ਜਵਾਬ ਹੈ ਉਪਨਾਮ। ਅੱਠਵੀਂ ਪਹੇਲੀ, ਉਹ ਕਿਹੜਾ ਵਿਅਕਤੀ ਹੈ ਜਿਸ ਨੂੰ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਫਿਰ ਵੀ ਤੁਹਾਡੇ ਖੂਨ ਦਾ ਪਿਆਸਾ ਹੈ? ਦੱਸੋ ਕੀ ਹੈ?
ਇਸ ਦਾ ਸਹੀ ਜਵਾਬ ਹੈ ਜੂਆਂ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਟੁੱਟਣ 'ਤੇ ਆਵਾਜ਼ ਨਹੀਂ ਦਿੰਦੀ? ਇਸ ਦਾ ਸਹੀ ਜਵਾਬ ਹੈ ਵਾਅਦਾ। ਦਸਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਲੋਕ ਕੁੱਟਣਾ ਪਸੰਦ ਕਰਦੇ ਹਨ? ਇਸ ਦਾ ਸਹੀ ਜਵਾਬ ਹੈ ਢੋਲਕ। 11ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਪਾਣੀ ਪੀਂਦੇ ਹੀ ਮਰ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਪਿਆਸ। 12ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸਾਰੇ ਬੱਚੇ ਖਾਂਦੇ ਹਨ ਪਰ ਕਿਸੇ ਨੂੰ ਪਸੰਦ ਨਹੀਂ? ਇਸ ਦਾ ਸਹੀ ਜਵਾਬ ਹੈ ਝਿੜਕਾਂ।